ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਪਰਮੇਸ਼ਰ ਜੀ ਦੀ ਰਹਿਮਤ ਸਦਕਾ ਹਰ ਰੋਜ਼ ਆਪਾਂ ਬਾਣੀ ਦੀ ਥੋੜ੍ਹੀ ਜਿਹੀ ਸਾਂਝ ਪਾਉਂਦੇ ਹਾਂ, ਅੱਜ ਵੀ ਆਪਾਂ Guru Granth Sahib ji ਦੇ ਅੰਗ ਪੰਜ ਸੌ ਚਾਰ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਅਸ਼ਟਪਦੀ ਵਿੱਚੋਂ ਇੱਕ ਦੋ ਤੁਕਾਂ ਦੀ ਸਾਂਝ ਪਾ ਰਹੇ ਹਾਂ। ਮੇਰੇ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਕਿ ਅਸੀਂ ਪਰਮੇਸ਼ਰ ਤੋਂ ਕੀ ਮੰਗੀਏ, ਸਾਨੂੰ ਕੀ ਮੰਗਣਾ ਚਾਹੀਦਾ। ਅਸੀਂ ਦੁਨਿਆਵੀ ਪਦਾਰਥ, ਦੁਨਿਆਵੀ ਦਾਤਾਂ ਗੁਰੂ ਦੇ ਦਰ ਤੋਂ ਮੰਗਦੇ ਹਾਂ ਅਤੇ ਸਿਰਫ ਗੁਰੂ ਨੂੰ ਬਸ ਦੁਨਿਆਵੀ ਦਾਤਾਂ ਤੱਕ ਹੀ ਸੀਮਤ ਰੱਖਦੇ ਹਾਂ। ਬਹੁਤ ਹੀ ਕਈ ਦਫਾ ਦੁੱਖ ਹੁੰਦਾ ਇਹ ਦੇਖ ਕੇ ਕਿ ਜਿਸ ਤਰ੍ਹਾਂ ਆਪਾਂ ਇੱਥੇ ਗੁਰਬਾਣੀ ਦੀ ਸਾਂਝ ਪਾਉਂਦੇ ਹਾਂ Guru Granth Sahib ji ਵਾਲੇ ਚੈਨਲ 'ਤੇ, ਇਸ ਤਰ੍ਹਾਂ ਇੱਕ ਰੱਬ ਦੀ ਦਾਤ ਚੈਨਲ ਪਰਮੇਸ਼ਰ ਵੱਲੋਂ ਚਲਵਾਇਆ ਜਾ ਰਿਹਾ ਹੈ। ਉਹਦੇ ਵਿੱਚ ਅੱਜ ਕੱਲ੍ਹ ਗੁਰੂ ਪਾਤਸ਼ਾਹ ਜੀ ਦੇ ਜੀਵਨ ਦੇ ਬਿਰਤਾਂਤ ਦੀਆਂ ਸਾਖੀਆਂ ਦੀ ਸਾਂਝ ਪਾਉਂਦੇ ਹਾਂ। ਪਰ ਇਹ ਦੇਖਣ ਵਿੱਚ ਆਉਂਦਾ ਹੈ ਕਿ ਸੰਗਤ ਜਿਸ ਤਰ੍ਹਾਂ ਕੋਈ ਕਰਾਮਾਤ ਵਾਲੀ ਹੋਵੇ ਜਾਂ ਕਿਸੇ ਨੂੰ ਕੋਈ ਨੀਚਾ ਦਿਖਾਉਣ ਵਾਲੀ ਹੋਵੇ ਜਾਂ ਕੋਈ ਮਤਲਬ ਜਿਸ ਤਰ੍ਹਾਂ ਕਿ ਜਿਸ ਦਾ ਸੰਬੰਧ ਆਤਮਿਕ ਨਾਲ, ਆਤਮਾ ਨਾਲ, ਪਰਮਾਰਥ ਨਾਲ ਹੋਵੇ, ਉਸ ਤਰ੍ਹਾਂ ਦੀ ਗੱਲ ਸੰਗਤ ਨਹੀਂ ਸੁਣਨਾ ਚਾਹੁੰਦੀ। ਫਿਰ ਸੋਚ ਲਈਦਾ ਕਿ ਇਹ ਵੀ ਭਾਗਾਂ ਦੀ ਗੱਲ ਹੈ, ਭਾਗਾਂ ਤੋਂ ਬਿਨਾਂ ਸੱਚ ਸੁਣਿਆ ਨਹੀਂ ਜਾ ਸਕਦਾ, ਗੁਰਬਾਣੀ ਨਾਲ ਜੁੜਿਆ ਨਹੀਂ ਜਾ ਸਕਦਾ, ਇਹ ਵੀ ਸਾਡੇ ਆਪਣੇ ਹੱਥ ਵੱਸ ਨਹੀਂ ਹੈ। ਇਸ ਤਰ੍ਹਾਂ ਹੀ ਜਦੋਂ ਇੱਧਰ ਵੀ ਆਪਾਂ Guru Granth Sahib ji ਦੇ ਚੈਨਲ 'ਤੇ ਵੀ ਗੁਰਬਾਣੀ ਦੀ ਜਦੋਂ ਸਾਂਝ ਪਾਉਂਦੇ ਹਾਂ, ਕਿਤੇ ਜੰਮ ਵਾਲੀ ਜਾਂ ਕਿਤੇ ਗੁਰਬਾਣੀ ਨਾਲ ਜੁੜਨ ਵਾਲੀ, ਇਸ ਤਰ੍ਹਾਂ ਦੀ ਗੁਰਬਾਣੀ ਸੰਗਤ ਘੱਟ ਸੁਣਦੀ ਆ। ਪਤਾ ਨਹੀਂ ਕਿਸ ਤਰ੍ਹਾਂ ਜਿ ਜਿਵੇਂ ਹੋਰ ਸੋਸ਼ਲ ਮੀਡੀਆ 'ਤੇ ਅਲੱਗ ਅਲੱਗ ਕੰਨ ਰਸ ਵਾਲੀਆਂ ਗੱਲਾਂ ਜਾਂ ਆਮ ਜੋ ਸਮਾਜਿਕ ਜੀਵਨ ਦੀਆਂ ਗੱਲਾਂ, ਦੁਨੀਆ ਉਹ ਗੱਲਾਂ ਜ਼ਿਆਦਾ ਸੁਣਨਾ ਚਾਹੁੰਦੀ ਆ, ਜਦੋਂ ਕਿ ਉਹ ਸਭ ਕੁਛ ਇੱਥੇ ਰਹਿਣ ਵਾਲਾ ਹੈ। ਜੋ ਅਸਲ ਹੈ ਉਹ ਗੁਰਬਾਣੀ ਹੈ, ਜੋ ਸੱਚ ਹੈ ਸਾਨੂੰ ਉਹਨੂੰ ਸੁਣਨ ਦੀ ਆਦਤ ਪਾਉਣੀ ਚਾਹੀਦੀ ਆ, ਸੁਣਨਾ ਚਾਹੀਦਾ। ਅੱਜ ਦੀ ਬਾਣੀ ਵਿੱਚ ਵੀ ਪਾਤਸ਼ਾਹ ਵੱਡੇ ਭਾਗਾਂ ਦੀ ਗੱਲ ਕਰ ਰਹੇ ਨੇ। ਵੱਡੇ ਭਾਗ ਗੁਰ ਸੇਵੈ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਤਾ ਕੋ ਕਾਲ ਨਾਹੀ ਜਮ ਜੋਹੈ, ਬੂਝੈ ਅੰਤਰ ਸ਼ਬਦ ਵਿਚਾਰ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੱਡੇ ਭਾਗ, ਜਿਨ੍ਹਾਂ ਦੇ ਵੱਡੇ ਭਾਗ ਨੇ, ਉਹ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ। ਕਹਿੰਦੇ ਗੁਰੂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ, ਗੁਰੂ ਪਰਮੇਸ਼ਰ ਦਾ ਹੀ ਰੂਪ ਹੈ। ਫਿਰ ਕੀ ਹੁੰਦਾ? ਤਾ ਕੋ ਕਾਲ ਨਾਹੀ ਜਮ ਜੋਹੈ, ਬੂਝੈ ਅੰਤਰ ਸ਼ਬਦ ਵਿਚਾਰ। ਜਿਹੜੇ ਕਹਿੰਦੇ ਆਪਣੇ ਅੰਤਰ ਆਤਮੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ ਜੀਵ, ਉਹਨਾਂ ਨੂੰ ਜਮ ਦਾ ਡਰ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਆਤਮਿਕ ਮੌਤ ਪੋ ਸਕਦੀ ਹੈ। ਉਹ ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁੱਕ ਸਕਦੀ ਜੋ ਗੁਰੂ ਦੇ ਸ਼ਬਦ ਦੀ ਅੰਤਰ ਆਤਮੇ ਵਿਚਾਰ ਕਰਦੇ ਨੇ। ਅਬ ਤਬ ਅਵਰ ਨਾ ਮੰਗੋ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਕਹਿੰਦੇ ਹੇ ਪਾਤਸ਼ਾਹ, ਨਾਨਕ ਚਾਤ੍ਰਿਕ ਤੇਰੇ ਅੰਮ੍ਰਿਤ ਰੂਪੀ ਜਲ ਦੀ ਜਾਚਨਾ ਕਰਦਾ ਹੈ, ਕਿਰਪਾ ਕਰਕੇ ਇਹਦੀ ਦਾਤ ਬਖਸ਼ੋ। ਕਹਿੰਦੇ ਹੋਰ ਮੈਂ ਕਦੇ ਵੀ ਪਰਮਾਤਮਾ ਪਾਸੋਂ ਕੁਛ ਨਹੀਂ ਮੰਗਦਾ, ਇਹੀ ਅਰਦਾਸ ਕਰਦਾ ਕਿ ਮੈਨੂੰ ਆਪਣਾ ਨਾਮ ਬਖਸ਼ ਦੇ, ਪਿਆਰ ਦੀ ਨਿਗਾਹ ਦੇ ਨਾਲ ਪਿਆਰਾ ਨਾਮ ਬਖਸ਼ ਦੇ। ਗੁਰੂ ਨਾਨਕ ਪਾਤਸ਼ਾਹ ਤੇ ਆਪ ਪਰਮੇਸ਼ਰ ਰੂਪ ਨੇ। ਇਹ ਸਭ ਜੋ ਅਰਜ਼ੋਈ ਕਰਦੇ ਨੇ ਸਾਡੇ ਜੀਵਾਂ ਲਈ, ਸਾਨੂੰ ਦਾਤ ਦੱਸਦੇ ਨੇ ਕਿ ਅਸੀਂ ਪਰਮੇਸ਼ਰ ਤੋਂ ਕੀ ਮੰਗੀਏ ਤੇ ਸਾਡੇ ਲਈ ਪਰਮੇਸ਼ਰ ਕੋਲੋਂ ਮੰਗਦੇ ਨੇ। ਪਤਾ ਨਹੀਂ ਪਰਮੇਸ਼ਰ ਜੀ ਸਾਡੇ ਸਭ ਤੇ ਮਿਹਰ ਕਰਨ ਕਿ ਸਾਨੂੰ ਵੀ ਕਦੇ ਇਹ ਜਾਚ ਆ ਜਾਏ ਕਿ ਅਸੀਂ ਪਰਮੇਸ਼ਰ ਤੋਂ ਉਹਦਾ ਨਾਮ ਹੀ ਮੰਗੀਏ। ਅਸੀਂ ਬਸ ਸੰਸਾਰਿਕ ਪਦਾਰਥਾਂ ਦੇ ਵਿੱਚ ਹੀ ਉਲਝੇ ਰਹਿੰਦੇ ਹਾਂ। ਅੱਜ ਇੱਕ ਭਾਈ ਸਾਹਿਬ ਦਾ ਸੁਣ ਰਹੀ ਸੀ, ਮਤਲਬ ਅਜੇ ਉਹ ਡੇਢ ਘੰਟੇ ਦੀ ਆ, ਥੋੜ੍ਹੀ ਸੁਣੀ ਆ ਉਹਨਾਂ ਦੀ। ਬਹੁਤ ਸੋਹਣਾ ਉਹਨਾਂ ਦਾ ਗੁਰਮਤਿ ਵਾਲਾ ਜੀਵਨ ਆ। ਉਹਨਾਂ ਦਾ ਨਾਂ ਹੈ ਭਾਈ ਸਾਹਿਬ ਬ੍ਰਿਜਪਾਲ ਸਿੰਘ।
ਸ਼ਾਇਦ ਇਹਦੇ ਕਮੈਂਟ ਸੈਕਸ਼ਨ ਵਿੱਚ ਮੈਂ ਉਹਦਾ ਲਿੰਕ ਵੀ ਪਾ ਦੂੰਗੀ, ਜੋ ਵੀਰ ਭੈਣ ਸੁਣਨਾ ਚਾਹੁੰਦੇ ਹੋਣ। ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਸੁਣਾਈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਨੇ ਸੰਤ ਅਤਰ ਸਿੰਘ ਜੀ ਦੇ ਦਰਸ਼ਨ ਕੀਤੇ ਹੋਏ ਨੇ ਅਤੇ ਉਹਨਾਂ ਦੀ ਗੱਲ ਸੁਣਾਉਂਦੇ ਹੁੰਦੇ ਸੀ ਕਿ ਇੱਕ ਦਫਾ ਮਰਦਮਸ਼ੁਮਾਰੀ ਹੋਣੀ ਸੀ ਤਾਂ ਗੁਰਦੁਆਰੇ ਸਾਹਿਬ ਵਾਲਿਆਂ ਨੇ ਸੰਤ ਜੀ ਨੂੰ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਸੰਗਤ ਨੂੰ ਕਹਿਣਾ ਕਿ ਇਹ ਲਿਖਾਏ ਕਿ ਅਸੀਂ ਸਿੱਖ ਹਾਂ। ਪਰ ਕਹਿੰਦੇ ਸੰਤ ਜੀ ਨੇ ਕਿਹਾ, ਉਹਨਾਂ ਨੇ ਜੋ ਸੰਤ ਜੀ ਨੇ ਬੋਲਿਆ, ਅਰਜ਼ ਕੀਤੀ, ਉਹ ਕਹਿੰਦੇ ਮੈਂ ਮਰਦਮਸ਼ੁਮਾਰੀ ਵਾਲਿਆਂ ਨੂੰ ਇਹ ਕਹੂੰਗਾ ਕਿ ਤੁਸੀਂ ਅੰਮ੍ਰਿਤ ਵੇਲੇ ਆਪਣੇ ਰਜਿਸਟਰ ਚੱਕ ਕੇ ਜਾਣਾ, ਜਿਸ ਜਿਸ ਘਰ ਚੋਂ ਤੁਹਾਨੂੰ ਨਾਮ ਦੀ ਜਪਣ ਦੀ ਅਤੇ ਗੁਰਬਾਣੀ ਦੇ ਪੜ੍ਹਨ ਦੀ ਆਵਾਜ਼ ਆਵੇ, ਤੁਸੀਂ ਉਹਨਾਂ ਨੂੰ ਸਿੱਖ ਲਿਖਣਾ। ਕਿੰਨੀ ਵੱਡੀ ਗੱਲ ਆ। ਕਹਿੰਦੇ ਇਹ ਗੱਲ ਸਾਨੂੰ ਹੁਣ ਤੱਕ ਯਾਦ ਆ ਕਿ ਕਿੰਨੀ ਸੋਹਣੀ ਗੱਲ ਕੀਤੀ ਸੀ ਸੰਤ ਅਤਰ ਸਿੰਘ ਜੀ ਹੋਣਾਂ ਨੇ। ਆਓ ਆਪਾਂ ਉੱਦਾਂ ਦੇ ਸਿੱਖ ਬਣੀਏ। ਫਿਰ ਉਹ ਕਹਿੰਦੇ ਕਿ ਹੁਣ ਉਸ ਤਰ੍ਹਾਂ ਦੇ ਸਿੱਖ ਬਹੁਤ ਘੱਟ ਨੇ, ਪਰ ਭੇਖੀ ਸਿੱਖ ਬਹੁਤ ਮਿਲ ਜਾਂਦੇ ਨੇ। ਅਸੀਂ ਵੀ ਸਾਰੇ ਉਹਨਾਂ ਵਿੱਚ ਹੀ ਹਾਂ। ਆਓ ਆਪਾਂ ਸਾਰੇ ਅਸਲੀ ਸਿੱਖ ਬਣੀਏ, ਪਾਤਸ਼ਾਹ ਤੋਂ ਦਾਤ ਮੰਗੀਏ ਕਿ ਸਾਨੂੰ ਆਪਣੇ ਅਸਲੀ ਸਿੱਖ ਬਣਨ ਦੀ ਜਾਚ ਦੇ ਦੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।